6, 5, 4, 3.
करीब 150 टन की पेलोड कैपेसिटी वाली स्टारशिप को आज एक बार फिर लॉन्च किया गया। अमेरिका के टेक्सास में मौजूद स्टार बेस से इसने उड़ान भरी। अमेरिका के फेडरल एविएशन एडमिनिस्ट्रेशन से हरी झंडी मिलने के बाद एलॉन मस्क के इस ड्रीम प्रोजेक्ट की तीसरी बार लॉन्चिंग की गई। अंतरिक्ष में मिशन की कामयाबी के लिए इसमें बेहद ताकतवर रैप्टर इंजन लगाए गए हैं। ऊंचाई पर पहुंचने के बाद सेपरेशन स्टेज में इसे चालू करके देखा गया। इसी स्टारशिप से लोग मंगल के साथ दूसरे ग्रहों पर जा सकेंगे। इस टेस्ट में स्टारशिप को न केवल स्पेस में ले जाना होता है, बल्कि पृथ्वी पर वापसी के बाद इसे पानी पर लैंड कराया जाता है। इस टेस्ट में स्टारशिप के पेलोड डोर को खोला और बंद भी किया जाता है। मस्क की hi tech starship payload delivery के साथ मून मिशन को भी अंजाम देगी।
ਹਾਂਜੀ, ਆ ਜਿਹੜੀ ਤੁਸੀਂ ਪਹਿਲੀਆਂ ਵੀਡੀਓ ਦੇਖੀ ਹੈ ਥੋੜ੍ਹੀ ਜਿਹਾ, ਇਹ ਇੱਕ ਟੇਲਰ ਕਹਿ ਸਕਦਾ ਮੈਂ ਤੁਹਾਨੂੰ। ਇਹ ਇੱਕ ਟੇਲਰ ਦਿਖਾਇਆ ਤੁਹਾਨੂੰ, ਕਿਉਂਕਿ ਮੀਡੀਆ ਰਿਪੋਰਟਾਂ ਦੇ ਮੁਤਾਬਕ ਇਹਦੇ ਵਿੱਚ ਇਹ ਸੀਗਾ ਕਿ ਜਿਹੜੀ ਐਲਨ ਮਾਸਕ ਦੀ ਕੰਪਨੀ ਹੈ ਅਮਰੀਕਾ ਦੇ ਵਿੱਚ ਟੈਕਸਿਲਾ, ਉਹ ਕੀ ਹੈ, ਵੱਖ-ਵੱਖ ਗ੍ਰਹਿਆਂ, ਧਰਤੀ ਦੇ ਜਿੰਨੇ ਵੀ ਗ੍ਰਹਿ ਨੇ ਉਹਨਾਂ 'ਤੇ ਕੀ ਹੈ, ਇਹ ਜਿਹੜੀ ਏਅਰਕ੍ਰਾਫਟ ਨੇ ਇਹਨਾਂ ਨੂੰ ਭੇਜਣ ਦਾ ਮਿਸ਼ਨ ਆ ਜਿਹੜਾ ਉਹ ਜ਼ੋਰਾਂ 'ਤੇ ਚੱਲ ਰਿਹਾ। ਇਹਦੇ ਉੱਤੇ ਵਿੱਚ ਕੀ ਆ, 100 ਬੰਦਿਆਂ ਦਾ ਸਿਲੈਕਸ਼ਨ ਕੀਤਾ ਗਿਆ, ਜਿਹੜੇ ਕਿ 100 ਬੰਦੇ ਪਹਿਲਿਆਂ ਦੇ ਵਿੱਚ ਆ ਜਾਣਗੇ ਸਿਲੈਕਸ਼ਨ ਦੇ ਅਕੋਰਡਿੰਗ, ਉਹਨਾਂ ਨੂੰ ਕੀ ਹੈ, ਮੰਗਲ ਗ੍ਰਹਿ ਦੇ ਉੱਪਰ ਕੀ ਹੈ, ਭੇਜਿਆ ਜਾਣਾ। ਅਤੇ ਜਿਹੜੇ ਏਅਰ ਕਰਾਫਟ ਹੈ, ਇਹਦੀ ਇਹ ਤੀਜੀ ਵਾਰੀ ਕੀ ਹੈ, ਉਡਾਣ ਆ ਜਿਹੜੀ ਉਹ ਸਫਲਤਾਪੂਰਵਕ ਹੋਈ ਆ। ਇਹ ਏਅਰਕ੍ਰਾਫਟ ਨੇ ਜਿਹੜੇ ਸਪੇਸ ਦੇ ਵਿੱਚ ਜਿਹੜਾ ਐਲਨ ਮਾਸਕ ਨੇ ਇੱਕ ਜਿਹੜਾ ਸੁਪਨਾ ਸੰਜੋਇਆ ਹੋਇਆ ਕਿ ਮੈਂ ਮੰਗਲ ਗ੍ਰਹਿ ਦੇ ਉੱਪਰ ਜਿਹੜਾ ਮਨੁੱਖਾਂ ਨੂੰ ਭੇਜ ਕੇ ਇੱਕ ਆਪਣਾ ਕੀਰਤੀਮਾਨ ਆ ਜਿਹੜਾ ਉਹ ਸਾਬਤ ਕਰ ਸਕਾਂ। ਤਾਂ ਇਹਦੇ ਵਾਸਤੇ ਜਿਹੜੀਆਂ ਅਮਰੀਕਾ ਦੀਆਂ ਐਲਨ ਮਾਸਕ ਦੀਆਂ ਕੰਪਨੀਆਂ ਨੇ, ਏਅਰ ਸਪੇਸ ਦੇ ਵਿੱਚ ਜਿੰਨੇ ਵੀ ਮਿਸ਼ਨ ਚੱਲ ਰਹੇ ਨੇ, ਉਹਨਾਂ ਨੂੰ ਬੜੇ ਹੀ ਜਲਦੀ ਤੋਂ ਤੇਜ਼ੀ ਦੇ ਨਾਲ ਕੀ ਇਹ ਕੰਮ ਹੋ ਰਿਹਾ, ਤਾਂ ਕਿ ਇੱਕ ਧਰਤੀ ਤੋਂ ਮੰਗਲ ਗ੍ਰਹਿ ਤੱਕ ਜਾਣ ਦਾ ਜਿਹੜਾ ਸਫ਼ਰ ਹੈ ਉਹ ਸੌਖਾ ਹੋ ਸਕੇ ਅਤੇ ਇਹਦੇ ਨਾਲ ਮੰਗਲ ਗ੍ਰਹਿ ਦੇ ਉੱਪਰ ਕੀ ਕੁਛ ਹੈ ਉਹ ਸਹੀ ਜਿਹੜੀ ਜਾਣਕਾਰੀ ਹੈ, ਅਤੇ ਮੰਗਲ ਗ੍ਰਹਿ ਦੇ ਉੱਤੇ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਮਨੁੱਖਾਂ ਦੀ ਬਸਤੀ ਵਸਾਉਣ ਦਾ ਜਿਹੜਾ ਸੁਪਨਾ ਉਹ ਐਲਨ ਮਾਸਕ ਨੇ ਦੇਖਿਆ ਹੋਇਆ, ਉਹਨੂੰ ਪੂਰਾ ਕਰਨ ਦਾ ਕੀ ਇਹ ਯਤਨ ਦੇ ਵਿੱਚ ਜੁਟੇ ਹੋਏ ਨੇ। ਅਤੇ ਜਿਹੜਾ ਇਹ ਮੰਗਲ ਗ੍ਰਹਿ ਦੇ ਉੱਤੇ ਇਹ ਜਿਹੜਾ ਮਿਸ਼ਨ ਹੈ, 2026 ਤੱਕ ਇਹਨਾਂ ਨੇ ਕੀ ਹੈ ਟੀਚਾ ਇਹ ਰੱਖਿਆ ਹੋਇਆ ਕਿ ਇਹ 2026 ਦੇ ਵਿੱਚ ਕੀ ਹੈ, ਇਹ ਜਿਹੜਾ ਏਅਰਕ੍ਰਾਫਟ ਹੈ 100 ਬੰਦੇ ਨੂੰ ਜਾ ਕੇ ਉੱਥੇ ਕੁਝ ਹਫ਼ਤੇ ਰਹਿਣ ਤੋਂ ਬਾਅਦ ਦੁਬਾਰਾ ਫੇਰ ਇਹ ਕੀ ਹੈ ਧਰਤੀ ਤੇ ਵਾਪਸ ਲਿਆਉਣ ਦਾ ਮਿਸ਼ਨ ਹੈ ਜਿਹੜਾ ਇਹ ਜਾਰੀ ਰੱਖਿਆ ਹੋਇਆ। ਤਾਂ ਇਹਦੇ ਕਰਕੇ ਜਿਹੜੇ ਏਅਰਕ੍ਰਾਫਟ ਹੈ ਉਹ ਮੰਗਲ ਗ੍ਰਹਿ ਤੋਂ ਇਲਾਵਾ ਜਿੰਨੇ ਵੀ ਹੋਰ ਧਰਤੀ ਦੇ ਜਿਹੜੇ ਗ੍ਰਹਿ ਨੇ, ਉਹਨਾਂ ਤੱਕ ਵੀ ਮਨੁੱਖ ਨੂੰ ਕੀ ਹੈ ਪਹੁੰਚਾਉਣ ਦਾ ਯਤਨ ਕੀ ਕਹਿ ਸਕਦੇ ਹਾਂ ਕਰ ਰਹੀਆਂ ਨੇ ਏਜੰਸੀਆਂ, ਤਾਂ ਕਿ ਇਹ ਜਿਹੜਾ ਗ੍ਰਹਿਆਂ ਦੀ ਉਹ ਆ ਜਾਣਕਾਰੀ ਹੈ ਉਹ ਮਨੁੱਖ ਨੂੰ ਕੀ ਹੈ ਪ੍ਰਾਪਤ ਹੋ ਸਕੇ, ਵੀ ਉੱਥੇ ਵੱਖ ਵੱਖ ਜਿਹੜੀਆਂ ਗੈਸਾਂ ਨੇ ਜਾਂ ਵੱਖ ਵੱਖ ਤਰ੍ਹਾਂ ਦਾ ਵਾਤਾਵਰਨ ਹੈ ਜਾਂ ਹੋਰ ਮਤਲਬ ਚੱਲ ਪਦਾਰਥ ਨੇ, ਉਹਨਾਂ ਦੀ ਜਾਣਕਾਰੀ ਵਾਸਤੇ ਇਹ ਸਾਰਾ ਕੁਛ ਇਕੱਠਾ ਕਰਨ ਦੇ ਲਈ ਇਹ ਜਿਹੜੀਆਂ ਏਜੰਸੀਆਂ ਨੇਗੀਆਂ ਜਾਂ ਆਪਾਂ ਕਹਿ ਸਕਦੇ ਹਾਂ ਵਿਗਿਆਨੀ ਨੇ, ਇਹ ਜੁਟੇ ਹੋਏ ਨੇ। ਇਹਨਾਂ ਨੇ ਆਪਣੇ ਮਿਸ਼ਨ ਦੇ ਲਈ ਦਿਨ ਰਾਤ ਇੱਕ ਕੀਤੀ ਹੋਈ ਹੈ। ਅਤੇ ਜਿਹੜੀ ਐਲਨ ਮਾਸਕ ਦੀ ਕੰਪਨੀ ਆ, ਇਹ ਸਭ ਤੋਂ ਆਪਾਂ ਕਹਿ ਸਕਦੇ ਹਾਂ ਮਨੁੱਖ ਨੂੰ ਮੰਗਲ ਗ੍ਰਹਿ ਉੱਤੇ ਪਹੁੰਚਾਉਣ ਦੇ ਵਿੱਚ ਸਭ ਤੋਂ ਤੇਜ਼ ਅਤੇ ਫਾਸਟ ਅਤੇ ਪਹਿਲੇ ਨੰਬਰ 'ਤੇ ਆ। ਤਾਂ ਇਹਦੇ ਕਰਕੇ ਇਹ ਮਿਸ਼ਨ 2026 ਤੱਕ ਆ ਜਿਹੜਾ ਇਹ ਕੰਪਲੀਟ ਹੋ ਜਾਣਾ। ਹਾਂਜੀ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਤੇ ਆਪਾਂ ਹੋਰ ਨਵੀਂ ਜਾਣਕਾਰੀ ਲਈ ਅੱਗੇ ਮਿਲਾਂਗੇ ਅਗਲੀ ਵੀਡੀਓ 'ਚ।